ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮੈਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ
ਜੀ। ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਆਨਾ, ਟੋਰਨੀ ਟਿਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲੀਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਦੇ ਨੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਇੱਕ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ। ਸ਼ੁਰੂਆਤ ਕਰੀਏ ਇੱਕ ਅਜਿਹੀ ਖਬਰ ਤੋਂ ਜਿਹਦੇ ਬਾਰੇ ਕਈ ਦਿਨਾਂ ਤੋਂ ਬਹੁਤ ਚਰਚਾਵਾਂ ਚੱਲ ਰਹੀਆਂ ਸੀ ਬਹੁਤ ਤਰ੍ਹਾਂ ਦੀਆਂ। ਦਲਵੀਰ Dalvir Singh Goldy, ਗੋਲਡੀ ਖੰਗੂੜਾ, ਨਜ਼ਰਾਂ ਸਨ ਇਹਨਾਂ ਤੇ ਕਿ ਕਿਹੜਾ ਫੈਸਲਾ ਲੈਂਦੇ ਨੇ। ਕਾਂਗਰਸ ਤੋਂ ਨਾਰਾਜ਼ਗੀ ਚੱਲ ਰਹੀ ਸੀ, ਆਪਾਂ ਉਹਨਾਂ ਦਾ ਖਬਰਾਂ ਦੇ ਵਿੱਚ ਜ਼ਿਕਰ ਕਰਦੇ ਹੀ ਰਹੇ ਹਾਂ ਸਮੇਂ-ਸਮੇਂ ਤੇ। ਹੁਣ ਆਪ ਦਾ ਪੱਲਾ ਫੜ ਲਿਆ ਜੀ, ਸ਼ਾਮਲ ਹੋ ਗਏ ਨੇ ਆਪ ਦੇ ਵਿੱਚ।
ਜੀ ਬਿਲਕੁਲ, ਗੋਲਡੀ ਬਣ ਗਿਆ ਝਾੜੂ ਵਾਲਿਆਂ ਦਾ ਗੋਲਡਾ। ਤੇ ਅੱਜ ਖੁਦ ਪ੍ਰੈਸ ਕਾਨਫਰੰਸ ਦੇ ਵਿੱਚ ਸੀਐਮ ਮਾਨ ਮੌਜੂਦ ਸਨ।
ਜੀ
ਇਸ ਤੋਂ ਇਲਾਵਾ ਮੀਤ ਹੇਅਰ ਇੱਕ ਸਾਈਡ ਤੇ, ਇੱਕ ਸਾਈਡ ਤੇ ਗੋਲਡੀ, ਜਿਸ ਨੂੰ ਛੋਟਾ ਭਰਾ ਕਹਿ ਕੇ ਬਈ ਇਹਨਾਂ ਨੇ ਇਸਤਕਬਾਲ ਕੀਤਾ ਸੀਐਮ ਸਾਹਿਬ ਨੇ ਕਿ ਬਈ ਮੇਰਾ ਛੋਟਾ ਭਰਾ।
ਜੀ
ਗੋਲਡੀ ਵੀ ਗਦਗਦ ਹੋਇਆ ਫਿਰਦਾ ਸੀਗਾ, ਕਹਿੰਦਾ ਕਿ ਇਹ ਆਮ ਆਦਮੀ ਪਾਰਟੀ ਹੈ, ਇਹ ਮਾਨ ਸਾਹਿਬ ਹੀ ਹੈ ਜਿਹੜੇ ਕਿ ਬਈ ਛੋਟਾ ਭਰਾ ਕਹਿ ਰਹੇ ਆ ਤੇ ਜਿਨ੍ਹਾਂ ਨੂੰ ਮੈਂ ਬਾਈ ਕਹਿ ਸਕਦਾ ਹਾਂ।
ਹੂੰ
ਖੈਰ, ਬਹੁਤ ਰੋਸੇ ਗਿਲੇ ਉਹਨਾਂ ਨੇ ਆਪਦੀ ਪਾਰਟੀ ਤੇ ਜ਼ਾਹਰ ਕੀਤੇ ਕਿ ਬਈ ਮੇਰੇ ਨਾਲ ਧੱਕਾ ਹੋਇਆ, ਮੈਂ ਕਾਂਗਰਸ ਚੋਂ ਨਿਕਲਿਆ ਨਹੀਂ, ਕਾਂਗਰਸ ਨੇ ਕੱਢਿਆ।
ਜੀ।
ਮਤਲਬ ਕਿ ਉਹੀ ਗੱਲ ਕਿ ਅਸੀਂ ਟਿਕਟਾਂ ਵਾਸਤੇ ਅਪਲਾਈ ਕੀਤਾ ਸੀਗਾ ਕਿ ਪੰਜਾਹ ਪੰਜਾਹ ਹਜ਼ਾਰ ਰੁਪਇਆ ਤੁਸੀਂ ਅਪਲਾਈ ਵਾਸਤੇ ਜਿਹੜਾ ਲੈ ਵੀ ਲੈਂਦੇ ਹੋ, ਤੇ ਬਿਆਨ ਇਹ ਆਉਂਦਾ sukhpal khaira ਦਾ ਕਿ ਮੈਨੂੰ ਜੇਲ੍ਹ 'ਚ ਆ ਕੇ ਹੀ ਐਲਓਪੀ ਤੇ ਜਿਹੜੇ ਪ੍ਰੈਜ਼ੀਡੈਂਟ ਆ ਉਹ ਥਾਪੜਾ ਦੇ ਗਏ ਸਨ ਕਿ ਤੁਸੀਂ ਇਲੈਕਸ਼ਨ ਲੜਨਾ।
ਹੂੰ
ਉਹ ਕਹਿੰਦੇ ਕਿ ਜੇ ਇਲੈਕਸ਼ਨ ਲੜਾਉਣ ਦੀ ਤਿਆਰੀ ਖਹਿਰਾ ਸਾਹਿਬ ਨੂੰ ਪਹਿਲਾਂ ਹੀ ਹੋ ਚੁੱਕੀ ਸੀ ਤੇ ਫਿਰ ਮੈਨੂੰ ਹਨੇਰੇ 'ਚ ਕਾਹਤੋਂ ਰੱਖਿਆ ਗਿਆ? ਗੱਲ ਵੀ ਜਾਇਜ਼ ਹੈ।
ਹੂੰ ਹੂੰ
ਫਿਰ ਇਸ ਤੋਂ ਇਲਾਵਾ ਸੁਖਪਾਲ ਸਿੰਘ ਖਹਿਰਾ ਨੇ ਅੱਜ ਸਵੇਰੇ ਗੱਲ ਕਹੀ ਸੀ, ਉਹਨੇ ਆਖਿਆ ਕਿ ਇਹਦੀ ਬਾਂਹ ਮਰੋੜੀ ਹੈ ਤਾਂ ਭੱਜ ਗਿਆ।
ਜੀ।
ਮਤਲਬ ਕਿ ਜਿੰਮਾਂ ਵਾਲਾ ਇੱਕ ਮਾਮਲਾ, ਜਾਂਚ ਪੜਤਾਲ ਚੱਲਦੀ ਪਈ ਆ, ਜਿੰਮ ਕੋਈ ਸਸਤੇ ਸਨ ਤੇ ਫਿਰ ਉਹ ਇੱਥੇ ਮਹਿੰਗੇ ਵਿਖਾਏ ਗਏ ਨੇ। ਇੱਕ ਟਾਈਲਾਂ ਦੀ ਫੈਕਟਰੀ ਲਾਈ ਸੂ ਤੇ ਜਿਹਦੇ ਵਿੱਚ ਪੰਚਾਇਤਾਂ ਨੂੰ ਦਾਬੇ ਦੇ ਨਾਲ ਉਸ ਵੇਲੇ ਗੋਲਡੀ ਨੇ ਕਥਿਤ ਤੌਰ ਤੇ ਟਾਈਲਾਂ ਚੁੱਕਣ ਵਾਸਤੇ ਮਜਬੂਰ ਕੀਤਾ।
ਹੂੰ ਹੂੰ
ਇਹ ਹੁਣ ਕਿੰਨਾ ਕੁ ਸੱਚ ਹੈ ਪਤਾ ਨਹੀਂ, ਪਰ ਜਵਾਬ ਦਿੱਤਾ ਜਵਾਬ ਦਿੱਤਾ ਮਾਨ ਸਾਹਿਬ ਨੇ, ਆਖਿਆ ਕੋਈ ਜਾਂਚ ਨਹੀਂ ਸੀ ਚੱਲ ਰਹੀ।
ਹੂੰ ਹੂੰ
ਵੈਸੇ ਇਹ ਇੱਕ ਬਹੁਤ ਕਰਾਰਾ ਝੂਠ ਸੀ, ਕਿਉਂਕਿ ਖੁਦ ਗੋਲਡੀ ਦਾ ਟੱਬਰ ਸਾਡੇ ਇੱਕ ਮੰਚ ਤੇ ਆ ਕੇ ਇੰਟਰਵਿਊ ਦੇ ਦੌਰਾਨ ਸਾਡੇ ਇੱਕ ਸਾਥੀ ਕੋਲ ਮਤਲਬ ਕਿ ਕਹਿ ਕੇ ਗਏ, ਇਹਨਾਂ ਦੇ ਜਿਹੜੇ ਵਾਈਫ ਹੈ, ਕਿ ਬਈ ਸਾਡੇ ਰਿਸ਼ਤੇਦਾਰਾਂ ਤੱਕ ਨੂੰ ਵਿਜੀਲੈਂਸ ਨੇ ਤੰਗ ਕੀਤਾ ਹੋਇਆ ਸੀ।
ਹੂੰ ਹੂੰ
ਤੁਸੀਂ ਸੋਚ ਸਕਦੇ ਹੋ ਕਿ ਕਿਸ ਤਰ੍ਹਾਂ ਪੋਲੀਟੀਸ਼ੀਅਨ ਜਿਹੜੇ ਆ ਪੈਰ ਪੈਰ ਤੇ ਮੁੱਕਰ ਜਾਂਦੇ ਆ, ਪੈਰ ਪੈਰ ਤੇ ਘੁੱਕ ਜਾਂਦੇ ਆ।
ਹੂੰ ਜੀ।
ਫਿਰ sukhpal khaira ਤੇ ਵੀ ਇਤਰਾਜ਼ ਕਰਦੇ ਆ ਇਹਨਾਂ ਨੇ, ਗੋਲਡੀ ਸਾਹਿਬ ਨੇ ਆਖਿਆ, ਮੈਂ ਕਿਹਾ ਮੈਂ ਆ ਰਿਹਾ ਕੱਲ ਨੂੰ, ਕੋਈ ਗੱਲ ਨਹੀਂ, ਪੇੜ 'ਚ ਮਿਲਦੇ ਆ ਹੁਣ, ਯਾਨੀ ਮੈਦਾਨ 'ਚ ਟੱਕਰਾਂਗੇ, ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ।
ਹੂੰ ਹੂੰ
ਸੱਜਰੇ ਸ਼ਰੀਕ ਜਦੋਂ ਬਣ ਗਏ ਪ੍ਰਵੀਨ ਜੀ, ਉਹ ਤਾਂ ਫਿਰ ਟੱਕਰਨਾ ਹੀ ਆ ਇੱਕ ਦੂਸਰੇ ਨੂੰ।
ਹੂੰ ਹੂੰ
ਪਰ ਇਹ ਕਿਆਫਾ ਲੱਗ ਹੀ ਰਿਹਾ ਸੀਗਾ ਕਿ ਜੋ ਅਸਤੀਫਾ ਆਇਆ ਵਾ ਗੋਲਡੀ ਦਾ, ਇਹ ਇੱਕ ਨਵੇਂ ਰਸਤੇ ਤੇ ਜਾਣਗੇ, ਕਿਉਂਕਿ ਸ਼ਹਿਰੋ ਸ਼ਾਇਰੀ ਦੇ ਰਾਹੀਂ ਇੱਕ ਪੈਗਾਮ ਵੀ ਇਸੇ ਤਰ੍ਹਾਂ ਦਾ ਸੀ।
ਹੂੰ
ਹਾਲਾਂਕਿ ਦੇਖੋ, ਜਿਹੜੀ ਟਿਕਟ ਸੀਗੀ ਭਾਜਪਾ ਦੀ ਸੰਗਰੂਰ ਤੋਂ, ਉਹ ਉਹਨਾਂ ਨੇ ਹੋਲਡ ਕਰ ਰੱਖੀ ਸੀਗੀ।
ਹੂੰ
ਉਹ ਟਿਕਟ ਜਿਹੜੀ ਆ ਉਹ ਹਾਲੇ ਦਿੱਤੀ ਨਹੀਂ ਸੀ ਗਈ, ਕਿਉਂਕਿ ਸ਼ਾਇਦ ਭਾਜਪਾ ਨੂੰ ਵੀ ਲੱਗਦਾ ਸੀਗਾ ਕਿ ਗੱਡੀ ਤੁਰੀ ਹੈ ਧੂਰੀ ਤੋਂ, ਹੋ ਸਕਦਾ ਹੈ ਕਿ ਇੱਧਰ ਨੂੰ ਆ ਜਾਵੇ।
ਹੂੰ
ਪਰ ਗੋਲਡੀ ਨੂੰ ਕਹਿੰਦੇ ਆ ਕਿ ਇੱਧਰ ਲਿਆਉਣ 'ਚ ਇੱਕ ਸਿੰਗਰ ਦੀ ਭੂਮਿਕਾ ਕਾਫੀ ਜ਼ਿਆਦਾ ਰਹੀ ਆ, ਜਿਹੜਾ ਕਿ ਮੰਤਰੀਆਂ ਸੰਤਰੀਆਂ ਦੇ ਵੀ ਕਰੀਬ ਹੋਵੇਗਾ, ਤੁਹਾਨੂੰ ਪਤਾ ਸਰਕਾਰੀ ਆਰਟਿਸਟਾਂ ਦੀ ਆ।
ਹੂੰ ਹੂੰ
ਇਹ ਤੇ ਚੰਨੀ ਸਾਹਿਬ ਗਲਤ ਕਹਿ ਜਾਂਦੇ ਕਈ ਵਾਰ ਕਿ ਸਰਕਾਰ ਸ਼ਰਾਬੀਆਂ ਦੀ ਆ, ਨਹੀਂ, ਸਰਕਾਰ ਕਲਾਕਾਰਾਂ ਦੀ ਆ, ਤਾਂ ਕਲਾਕਾਰੀ ਬਹੁਤ ਕਰਦੇ ਨੇ।
ਹੂੰ
ਖੈਰ, ਗੋਲਡੀ ਨੇ ਆਪਣਾ ਰਸਤਾ ਚੁਣਿਆ, ਸਾਨੂੰ ਤੇ ਉਹਦੇ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਕੁਝ ਲੋਕ ਲਿਖ ਰਹੇ ਨੇ, ਉਹ ਪੁਰਾਣੀਆਂ ਵੀਡੀਓ ਕੱਢ ਰਹੇ ਨੇ ਜਿਨ੍ਹਾਂ ਦੇ ਵਿੱਚ ਉਹ ਇੱਕ ਬੁੜਾ ਜਿਹੜਾ ਸੀਗਾ ਬਹੁਤ ਹੀ ਘਟੀਆ ਸ਼ਬਦਾਵਲੀ ਇਸਤੇਮਾਲ ਕਰਦਾ ਪਿਆ ਬੀਬੀ ਸਿਮਰਤ ਪੰਗੂੜਾ ਬਾਰੇ, ਤੇ ਇਹ ਜਿੱਧਰ ਨੂੰ ਜਾਂਦੀ ਸੀ ਗੋਲਡੀ ਦੀ ਬਹੂ, ਅਸੀਂ ਪਿੱਛੇ ਛੋਟਾ ਹਾਥੀ ਲਾ ਲੈਂਦੇ ਸੀ ਤੇ ਗਾਣਾ ਵਜਾਉਂਦੇ ਸੀ ਕਿ ਦਸ ਭੈਣੇ ਕਰਤਾਰੂ ਵੋਟ ਕਿਹਨੂੰ ਪਾਏਂਗੀ, ਮਾਹੌਲ ਇੱਕ ਲੰਬਰ ਹੈ।
ਹੂੰ ਹੂੰ
ਫਿਰ ਉਹਨੂੰ ਬੁਲਟ ਮੋਟਰਸਾਈਕਲ ਦਿੱਤਾ ਗਿਆ।
ਹੂੰ ਹਾਂਜੀ ਹਾਂਜੀ ਹੂੰ
ਬਈ ਮਤਲਬ ਕਿ ਉਹ ਟ੍ਰੋਲਿੰਗ ਵੀ ਜਿਹੜੀ ਆ ਉਹ ਚੱਲ ਰਹੀ ਆ ਕਿ ਗੋਲਡੀ ਭਾ ਦੇਖ ਲਾ ਕਿ ਜਿਹੜੇ ਇਸ ਤਰ੍ਹਾਂ ਬੋਲ ਰਹੇ ਸੀਗੇ ਅੱਜ ਤੂੰ ਬੈਠ ਗਿਆ। ਪਰ ਉਹਨਾਂ ਨੇ ਜਦੋਂ ਦੇਖ ਲਿਆ ਕਿ ਹਾਂ ਬਈ ਠੀਕ ਹੈ, ਕਾਂਗਰਸ ਚ ਨਹੀਂ ਮੇਰਾ ਭਵਿੱਖ, ਉਹ ਚਲੇ ਗਏ। ਤਾਂ ਗੱਲ ਦੂਸਰੇ ਪਾਸੇ ਜਿਹੜੀ ਅੱਜ ਗੋਲਡੀ ਨੇ ਕਹੀ, ਉਹ ਇਹ ਕਹੀ ਕਿ ਮੈਂ ਸਾਰੀ ਉਮਰ ਲਈ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਹੁਣ, ਸਾਰੀ ਉਮਰ ਲਈ।
ਹੂੰ ਹੂੰ
ਇਹ ਉਮਰ ਕਿੰਨੀ ਕੁ ਰਹਿੰਦੀ? ਉਮਰ ਤਾਂ ਇਨਸ਼ਾਅੱਲਾ ਬਈ ਇਹਨਾਂ ਦੀ ਜਿਹੜੀ ਉਮਰ ਹੈ ਲੰਬੀ ਹੋਵੇ, ਪਰ ਸਿਆਸੀ ਪਾਰੀ ਦੀ ਕਿੰਨੀ ਕੁ ਉਮਰ ਰਹਿੰਦੀ ਉਹ ਵੇਖਣਾ ਹੋਵੇਗਾ, ਕਿਉਂਕਿ ਜਿਹੜੇ ਅੱਜ ਇਸ ਤਰ੍ਹਾਂ ਚਲੇ ਜਾਂਦੇ ਹਨ ਨਾ ਪ੍ਰਵੀਨ ਜੀ, ਕਿਉਂਕਿ ਦਲ ਬਦਲੀ ਪੰਜਾਬ ਦੇ ਲੋਕਾਂ ਨੇ ਪ੍ਰਵਾਨ ਕਰ ਲਈ ਆ, ਇਹ ਰਾਸ ਆਉਂਦੀ ਆ।
ਹੂੰ ਜੀ, ਹੂੰ ਹੂੰ ਹੂੰ
ਕਿਸ ਤਰ੍ਹਾਂ ਰਾਸ ਆਉਂਦੀ, ਮੈਂ ਤੁਹਾਨੂੰ ਵਿਚਲਾ ਨੁਕਤਾ ਵੀ ਦੱਸ ਦਿੰਦਾ। ਇਹਨਾਂ ਨੂੰ ਕੋਈ ਪਰਵਾਹ ਨਹੀਂ ਰਹਿੰਦੀ ਕਿ ਜੇ ਅਸੀਂ ਕਾਂਗਰਸ ਛੱਡ ਕੇ ਚੱਲੇ ਹਾਂ ਤਾਂ ਚਲੋ ਪਰਸਨਲ ਸਾਡੇ ਲਿੰਕ ਵੋਟ ਉੱਥੇ ਨਾਲ ਆਉਣੀ ਆ, ਪਰ ਗਾਂਹ ਜਿਹਦੇ 'ਚ ਜਾਵਾਂਗੇ ਉਹ ਇਹਨਾਂ ਨਾਲੋਂ ਵੀ ਵੱਡਾ ਧੜਾ, ਉਹਨਾਂ ਨੇ ਪ੍ਰਵਾਨ ਕਰ ਲੈਣਾ, ਉੱਥੇ ਵੀ ਤੇ ਲੋਕ ਨੇ, ਉਹ ਸਾਡੇ ਨਾਲ ਆ ਖਲੋਣਗੇ।
ਹੂੰ ਜੀ ਜੀ,
ਸੋ ਇਸ ਵਾਸਤੇ ਦਲ ਬਦਲੀ ਦਾ ਦੌਰ ਚੱਲਦਾ। ਪਰ ਮੇਰਾ ਮੰਨਣਾ ਹੈ ਠੀਕ ਹੈ, ਇਹ ਆਪੋ ਆਪਣੇ ਫੈਸਲੇ ਹੁੰਦੇ ਆ, ਜਿਸਨੇ ਡੰਡੀਏ ਪੈਣਾ ਡੰਡੀ ਚਲਾ ਜਾਵੇ, ਜਿਸਨੇ ਲਿੰਕ ਰੋਡ ਜਾਣਾ ਲਿੰਕ ਰੋਡ ਚਲਾ ਜਾਵੇ, ਜੇ ਕੋਈ ਹਾਈਵੇ ਤੇ ਟੋਲ ਦੇ ਕੇ ਚੜ੍ਹਨਾ ਚਾਹੁੰਦਾ ਚੜ੍ਹ ਜਾਵੇ।
ਹੂੰ
ਪਰੰਤੂ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਸਥਿਤੀ ਕੁਝ ਦਿਨ ਪਹਿਲਾਂ ਮਜ਼ਬੂਤ ਨਜ਼ਰ ਆ ਰਹੀ ਸੀਗੀ, ਸਿੰਗਲਾ ਦੇ ਜਾਣ ਉਪਰੰਤ, ਗੋਲਡੀ ਦੇ ਜਾਣ ਉਪਰੰਤ, ਧੀਮਾਨ ਉੱਥੇ ਪਹਿਲਾਂ ਹੀ ਹੈ ਨਹੀਂ, ਸੁਮਿਤ ਵਰਗੇ ਵੀ ਸਿੱਧੂ ਸਾਹਿਬ ਦੇ ਨਾਲ ਹੀ ਆ, ਤਾਂ ਮੇਰਾ ਮੰਨਣਾ ਹੈ ਕਿ ਬਹੁਤ ਚੈਲੰਜਿੰਗ ਸਥਿਤੀ ਆ ਜਿਹੜੀ ਸੁਖਪਾਲ ਸਿੰਘ ਖਹਿਰਾ ਵਾਸਤੇ ਬਣ ਗਈ ਹੈ। ਮੇਰਾ ਤੇ ਮੰਨਣਾ ਇਹ ਆ ਕਿ ਫਸ ਗਏ ਸੁਖਪਾਲ ਸਿੰਘ ਖਹਿਰਾ, ਹੁਣ ਇਸ ਲੜਾਈ 'ਚ ਫਸ ਗਏ।
ਹੂੰ ਜੀ ਜੀ, ਫਰਕ ਤਾਂ ਪੈਂਦਾ ਹੀ ਹੈ ਜੀ, ਲੀਡਰਾਂ ਦੇ ਜਾਣ ਨਾਲ ਇਲਾਕੇ ਦੇ ਵਿੱਚ ਵੋਟ ਬੈਂਕ ਨੂੰ, ਪ੍ਰਚਾਰ ਨੂੰ ਫਰਕ ਤਾਂ ਪੈਂਦਾ ਹੀ ਹੈ। ਜੀਪੀ ਦਾਅਵਾ ਕਰ ਰਹੇ ਨੇ ਮਿੰਟੂ ਜੀ, ਉਹ ਕਹਿੰਦੇ ਚੰਨੀ ਤੋਂ ਦੁਖੀ ਹੋ ਗਿਆ ਸੀ ਤਾਂ ਕਰਕੇ ਆਮ ਆਦਮੀ ਪਾਰਟੀ 'ਚ ਗਿਆ। ਸ਼ਾਇਦ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ।
ਜੀ ਬਿਲਕੁਲ, ਇਹ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਹੈ ਇਸ ਵੇਲੇ। ਜੇ ਆਪਾਂ ਵੇਖੀਏ ਤੇ ਤੁਹਾਨੂੰ ਪਤਾ ਹੀ ਆ, ਦਲ ਬਦਲੀ ਜਿਹੜੀ ਜਿਹਦੀ ਗੱਲ ਕਰਦੇ ਆ ਉਹ ਇੱਥੇ ਵੀ ਵੇਖਣ ਨੂੰ ਮਿਲੀ ਸੀਗੀ।
ਹੂੰ ਹੂੰ
ਦਰਅਸਲ ਕੀ ਹੈ ਕਿ ਇਹ ਪੁਰਾਣੇ ਯਾਰ ਨੇ ਭਗਵੰਤ ਮਾਨ ਹੋਰਾਂ ਦੇ, ਜਦੋਂ ਪੀਪੀਪੀ ਹੁੰਦੀ ਸੀਗੀ ਉਸ ਵੇਲੇ ਦੇ ਇਹ ਬੇਲੀ ਆ, ਇਕੱਠੇ ਕੰਮ ਕਰਦੇ ਰਹੇ ਆ।
ਹੂੰ ਜੀ।
ਚੰਨੀ ਸਾਹਿਬ ਦੇ ਨਾਲ ਨਹੀਂ ਬਣੀ, ਇਹ ਤੇ ਆਪਾਂ ਨੂੰ ਵੀ ਪਤਾ ਹੈ ਨਾ, ਚੰਨੀ ਸਾਹਿਬ ਦੇ ਨਾਲ ਪ੍ਰਵੀਨ ਜੀ ਨਹੀਂ ਬਣੀ, ਇਹ ਆਪਾਂ ਨੂੰ ਸਭਨਾਂ ਨੂੰ ਪਤਾ ਹੈਗਾ।
ਹੂੰ ਹੂੰ ਹੂੰ
ਇੱਕ ਇੰਟਰਵਿਊ ਦੇ ਦੌਰਾਨ ਇਸ ਗੱਲ ਦਾ ਇਹਨਾਂ ਨੇ ਖੁਲਾਸਾ ਕੀਤਾ ਆ ਕਿ ਦੇਖੋ ਮੈਂ ਬਹੁਤ ਜ਼ਿਆਦਾ ਦੁਖੀ ਹੋ ਕੇ ਕਾਂਗਰਸ ਛੱਡੀ ਆ।
ਜੀ ਹੂੰ ਹੂੰ ਜੀ।
ਉਹ ਕਹਿੰਦੇ ਆ ਕਿ ਦੇਖੋ ਗੱਲ ਇਹ ਆ ਕਿ ਚੰਨੀ ਸਾਹਿਬ ਜਿਹੜੇ ਸੀਗੇ ਉਹ ਆਪਦੇ ਭਰਾ ਵਾਸਤੇ ਟਿਕਟ ਮੰਗਦੇ ਸੀਗੇ, ਜਦੋਂ ਮਤਲਬ ਕਿ ਟਿਕਟ ਨਹੀਂ ਮਿਲੀ ਉਹਨਾਂ ਨੂੰ, ਟਿਕਟ ਨਹੀਂ ਮਿਲੀ ਤੇ ਬਾਈ ਫੇਰ ਉਹਨਾਂ ਨੇ ਆਪਦੇ ਭਰਾ ਨੂੰ ਮੈਦਾਨ 'ਚ ਉਤਾਰ ਦਿੱਤਾ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਕਿ ਮੈਂ ਰਾਹੁਲ ਗਾਂਧੀ ਨੂੰ ਵੀ ਕਿਹਾ
ਜੀ
ਕਿ ਕਾਂਗ ਬਈ ਕਾਂਗਰਸ ਦੇ ਜਿਹੜੇ ਪ੍ਰਧਾਨ ਸੀ ਉਸ ਵੇਲੇ, ਕਿ ਸਾਡਾ ਮੁੱਖ ਮੰਤਰੀ ਚੰਨੀ ਮੈਨੂੰ ਬਹੁਤ ਤੰਗ ਕਰਦਾ ਪਿਆ, ਮੇਰੇ ਖਿਲਾਫ ਆਪਦਾ ਭਰਾ ਮੈਦਾਨ 'ਚ ਉਤਾਰ ਦਿੱਤਾ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਕਿ ਜਦੋਂ ਫਿਰ ਕੋਈ ਵੀ ਗੱਲਬਾਤ ਨਹੀਂ ਸੁਣੀ, ਫਿਰ ਮੈਂ ਦੁਖੀ ਹੋ ਕੇ ਚਲਾ ਗਿਆ।
ਹੂੰ ਜੀ।
ਤਾਂ ਦੇਖੋ ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਹੁੰਦੀਆਂ ਹੀ ਨੇ, ਯਾਨੀ ਕਹਿਣ ਦਾ ਮਤਲਬ ਇਹ ਹੈ ਕਿ ਸਭ ਕੁਝ ਚੋਣ ਲੜਨਾ ਹੈ, ਕੁੱਲ ਮਿਲਾ ਕੇ ਅਲਟੀਮੇਟਲੀ ਤਾਂ ਉਹੀ ਹੈ ਨਾ ਕਿ ਭਾਈ ਟਿਕਟ, ਸੀਟ, ਪਾਵਰ, ਅਹੁਦਾ, ਐਸ਼ੋ ਇਸ਼ਰਤ ਵਗੈਰਾ ਵਗੈਰਾ, ਪਾਰਟੀ ਸਿਧਾਂਤ, ਇਹ ਸੈਕੰਡਰੀ ਚੀਜ਼ਾਂ ਹੋ ਗਈਆਂ ਨੇ ਅੱਜ ਦੀ ਰਾਜਨੀਤੀ 'ਚ।
ਹੂੰ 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 ਹੂੰ
ਇਹ ਇਹ ਵੇਖਣਾ ਪਵੇਗਾ ਤੁਹਾਨੂੰ। ਹਾਂ ਠੀਕ ਆ, ਚੰਨੀ ਸਾਹਿਬ ਜੇ ਇਸ ਤਰ੍ਹਾਂ ਕਰ ਰਹੇ ਸੀ ਤਾਂ ਗਲਤ ਆ, ਗਲਤ ਕਰ ਰਹੇ ਸੀਗੇ। ਜੇ ਟਿਕਟ ਨਹੀਂ ਮਿਲੀ ਉਹਨਾਂ ਦੇ ਪਰਿਵਾਰਕ ਜੀ ਨੂੰ ਸਮਝਾਉਣਾ ਚਾਹੀਦਾ ਸੀ, ਪਰ ਤੁਹਾਨੂੰ ਪਤਾ ਉਹ ਕਹਿੰਦੇ ਸੀਗੇ ਕਿ ਨਹੀਂ ਮੈਂ ਬੇਬਸ ਹੋ ਬੇਬਸ ਹੋ ਗਿਆ, ਮੈਂ ਕੀ ਕਰਾਂ।
ਹੂੰ ਹੂੰ
ਤਾਂ ਮਤਲਬ ਕਿ ਠੀਕ ਆ, ਕਈ ਮੌਕੇ ਇਸ ਤਰ੍ਹਾਂ ਹੁੰਦੇ ਆ। ਗੋਲਡੀ ਵਾਲਾ ਵੀ ਦੇਖ ਲਓ। ਸੋ ਇਹ ਕਾਂਗਰਸ ਦੇ ਵਿੱਚ ਨਾ ਇਹ ਕਿਤੇ ਨਾ ਕਿਤੇ ਹੈਗਾ, ਇਹ ਤਾਂ ਕਿਤੇ ਨਾ ਕਿਤੇ ਦੁਖਾਂਤਕ ਪੱਖ ਹੈਗਾ।
ਹੂੰ
ਦੇਖੋ ਕਿ ਜਿਸ ਧੜੇ ਦਾ ਜ਼ੋਰ ਚੱਲਦਾ ਹੈ ਨਾ, ਉਹ ਦੂਸਰੇ ਧੜੇ ਨੂੰ ਠਿੱਬੀ ਲਾਉਣ ਤੋਂ ਬਾਜ਼ ਨਹੀਂ ਆਉਂਦਾ।
ਹੂੰ
ਤਾਂ ਤੁਸੀਂ ਆ ਦੇਖ ਲਓ, ਕੁਲਵੀਰ ਜੀਰਾ ਨੂੰ ਖਡੂਰ ਸਾਹਿਬ ਤੋਂ ਟਿਕਟ ਮਿਲ ਗਈ।
ਜੀ,
ਕਿਉਂ ਮਿਲ ਗਈ?
ਹੂੰ
ਕਿਉਂਕਿ ਇੱਕ ਧੜੇ ਨੇ ਜ਼ੋਰ ਲਾ ਕੇ ਰਾਣਾ ਗੁਰਜੀਤ ਜਿਹੜਾ ਹੈ ਉਹ ਬਾਹਰ ਕਰ ਦਿੱਤਾ,
ਜੀ,
ਕਿਉਂਕਿ ਹਿੰਦੂ ਸਿੱਖ, ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਸੀਗਾ ਐਕਸਪਲੇਨ ਕਰਕੇ। ਸੋ ਇਹ ਕਾਂਗਰਸ ਦੀ ਅੰਦਰੂਨੀ ਲੜਾਈ, ਇਹ ਅੰਦਰੂਨੀ ਖਾਨਾ ਜੰਗੀ ਜਿਹੜੀ ਆ ਉਹ ਜਾਰੀ ਰਹਿੰਦੀ ਆ।
ਜੀ। ਤੇ ਮਿੰਟੂ ਜੀ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਬਾਜਵਾ ਸਾਹਿਬ ਦੇ ਬਿਆਨ ਦੀ। ਉਹ ਕਹਿ ਰਹੇ ਨੇ ਬਿੱਟੂ ਗੱਦਾਰ ਆ ਤੇ ਇਹਨੂੰ ਸਬਕ ਸਬਕ ਸਿਖਾਉਣਾ ਸੀ।
ਹਾਂਜੀ, ਉਹ ਕਹਿੰਦੇ ਕਿ ਮੈਂ ਤੇ ਕੋਠੀ ਕਾਠੀ ਲੱਭਣ ਡਿਆ, ਇੱਥੇ ਕੋਈ ਕੋਠੀ ਕਿਰਾਏ ਤੇ ਮਿਲ ਜਾਵੇ ਤੇ ਮੈਂ ਤੇ ਪੱਕਾ ਡੇਰਾ ਹੀ ਲਾ ਲੈਣਾ, ਮੈਂ ਤੇ ਇੱਥੇ ਲਾਉਂਗਾ ਪੱਕਾ ਡੇਰਾ ਤੇ ਇਹਨੂੰ ਹਰਾ ਕੇ ਹੀ ਜਾਣਾ ਆ, ਓਦਾਂ ਨਹੀਂ ਮੈਂ ਜਾਣਾ।
ਹੂੰ ਜੀ, ਠੀਕ ਹੈ।
ਤੇ ਅੱਜ ਗੱਲ ਜਿਹੜੀ ਹੈ ਨਾ, ਇਹ ਮਤਲਬ ਮਾਨ ਸਾਹਿਬ ਨੇ ਵੀ ਛੇੜੀ, ਕਹਿੰਦੇ ਕਿ ਦੇਖੋ ਪਤਾ ਹੀ ਨਹੀਂ ਕੌਣ ਕਿੱਥੇ ਤੁਰਿਆ ਫਿਰਦਾ, ਸੰਗਰੂਰ ਵਾਲੇ ਨੂੰ ਅਨੰਦਪੁਰ ਸਾਹਿਬ ਲੈ ਗਏ, ਕਿਸੇ ਨੂੰ ਕਿਤੇ ਬਠਿੰਡੇ ਘਲਾ ਦਿੰਦੇ ਆ, ਬਠਿੰਡੇ ਵਾਲੇ ਨੂੰ ਚੱਕ ਕੇ ਲੁਧਿਆਣੇ। ਤੇ ਕਹਿੰਦੇ ਹੁਣ ਬਾਜਵਾ ਕੋਠੀ ਲੱਭਦਾ ਫਿਰਦਾ ਕਿ ਮੈਂ ਹਰਵਾਉਣਾ, ਵੜਿੰਗ ਨੂੰ ਹਰਵਾ ਕੇ ਜਾਣਾ।
ਹੂੰ ਹੂੰ
ਮਤਲਬ ਕਿ ਉਲਟ ਕਿ ਬਈ ਉਹ ਆਪਣੇ ਹੀ ਕੈਂਡੀਡੇਟ ਨੂੰ ਹਰਵਾਉਣ ਵਾਸਤੇ ਕੋਠੀ ਲੱਭਦਾ ਹੈ।
ਜੀ ਜੀ।
ਇੱਥੇ ਚਲੋ ਇਹਨਾਂ ਦੇ ਇੱਕ ਦੂਜੇ ਪ੍ਰਤੀ ਤਨਜ਼ ਹੁੰਦੇ ਆ। ਦੇਖੋ ਪ੍ਰਤਾਪ ਸਿੰਘ ਬਾਜਵਾ ਦਾ ਵੀ ਇੱਕੋ ਬਿਆਨ ਆ, ਤੇ ਜੇ ਤੁਸੀਂ ਵੇਖੋਗੇ ਵੜਿੰਗ ਸਾਹਿਬ ਦਾ ਵੀ ਇਹੋ ਬਿਆਨ ਆ
ਹੂੰ ਹੂੰ
ਕਿ ਮੈਂ ਬਿੱਟੂ ਨੂੰ, ਗਦਾਰ ਨੂੰ, ਉਹਨੇ ਗਦਾਰੀ ਕੀਤੀ ਆ ਸਾਡੀ ਪਾਰਟੀ ਦੇ ਨਾਲ, ਸਬਕ ਸਿਖਾਵਣਾ ਹੈ।
ਹੂੰ ਹੂੰ ਹੂੰ
ਹੁਣ ਦੇਖੋ ਰਾਜਾ ਵੜਿੰਗ ਕਾਮਯਾਬ ਹੁੰਦਾ ਕਿ ਨਹੀਂ ਮੈਨੂੰ ਨਹੀਂ ਪਤਾ, ਇਹ ਪਤਾ ਲੱਗੇਗਾ ਪੰਜ ਦਸ ਦਿਨਾਂ ਬਾਅਦ, ਜਦੋਂ ਹੁਣ ਸਾਰੇ ਪੱਤੇ ਖੁੱਲ ਗਏ ਨੇ, ਪ੍ਰਚਾਰ ਮਗੇਗਾ, ਨੋਟੀਫਿਕੇਸ਼ਨ ਜਾਰੀ ਹੋਏਗਾ।
ਹੂੰ ਹੂੰ
ਗੱਲ ਜਿਹੜੀ ਇਸ ਵੇਲੇ ਖਲੋਤੀ ਆ ਉਹ ਖਲੋਤੀ ਆ ਇੱਥੇ ਜੇ ਕਿ ਵੜਿੰਗ ਵੇਖ ਲਓ ਕਿ ਰਾਤ ਦੇ ਹਨੇਰੇ 'ਚ ਗਿਆ ਉੱਥੇ,
ਹੂੰ
ਕਾਂਗਰਸ ਦੇ ਜਿਹੜੇ ਕੁਝ ਆਸ਼ੂ ਵਿਰੋਧੀ ਕਹਿ ਲਓ ਕਿ ਲੀਡਰ ਹੈਗੇ ਆ, ਉਹਨਾਂ ਦੇ ਨਾਲ ਮੇਲ ਮਿਲਾਪ ਕੀਤਾ।
ਠੀਕ ਹੈ ਜੀ।
ਇਹਦਾ ਮਤਲਬ ਹਾਲਾਂਕਿ ਭਾਰਤ ਭੂਸ਼ਣ ਆਸ਼ੂ ਦੇ ਕੁਝ ਸਮਰਥਕ ਹਾਲੇ ਵੀ ਵਿਟਰੇ ਆ।
ਹੂੰ ਹੂੰ
ਇੱਕ ਤਰਜਮਾਨ ਨੇ ਤੇ ਇਹਨਾਂ ਦੇ ਕਾਂਗਰਸ ਦੇ ਤਰਜਮਾਨ ਸਨ, ਉਹਨਾਂ ਨੇ ਅਸਤੀਫਾ ਹੀ ਦੇ ਦਿੱਤਾ।
ਹੂੰ
ਇੱਕ ਕੋਈ ਹੋਰ ਛੋਟਾ ਲੀਡਰ ਆ, ਉਹ ਵੀ ਅਸਤੀਫਾ ਦੇ ਗਿਆ। ਪਰ ਜੇ ਤੁਸੀਂ ਦੂਸਰੇ ਪਾਸੇ ਵੇਖੋਗੇ ਤਾਂ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦੇ ਆਪੋਜ਼ਿਟ ਚੱਲਣ ਵਾਲੇ ਧੜਿਆਂ ਦੇ ਨਾਲ ਦੇਰ ਰਾਤ ਮਿਲਿਆ।
ਠੀਕ ਹੈ ਜੀ।
ਫਿਰ ਇਹਨਾਂ ਨੇ ਇੱਕ ਵੱਡੇ ਰੋਡ ਸ਼ੋਅ ਦਾ ਪਲਾਨ ਬਣਾਇਆ, ਉਹਨੂੰ ਵਿਉਂਤਿਆ ਕਿ ਕਿਸ ਤਰ੍ਹਾਂ ਆਪਾਂ ਇੱਕ ਰੋਡ ਸ਼ੋਅ ਜਿਹੜਾ ਵੱਡਾ ਕਰਨਾ ਹੈ।
ਹੂੰ ਹੂੰ
ਤਾਂ ਇਹਦਾ ਮਤਲਬ ਤੇ ਇਹੋ ਨਿਕਲਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਵੱਲੋਂ ਸ਼ਾਇਦ ਭਰੋਸਾ ਮਿਲ ਗਿਆ, ਉਧਰੋਂ ਬੇਫਿਕਰੇ ਨੇ ਤੇ ਜਿਹੜੇ ਦੂਸਰੇ ਬੰਦੇ ਆ ਉਹਨਾਂ ਨੂੰ ਨਾਲ ਤੋਰਨ ਦਾ ਤਰੱਦਦ ਕਰਦੇ ਪਏ।
ਹੂੰ ਹੂੰ ਹੂੰ
ਦੇਖੋ, ਜੇ ਰਾਜਾ ਵੜਿੰਗ, ਮਾਨ ਸਾਹਿਬ ਕੀ ਕਹਿੰਦੇ ਆ, ਪ੍ਰਤਾਪ ਬਾਜਵਾ ਕੀ ਕਹਿੰਦੇ ਆ, ਮੈਨੂੰ ਨਹੀਂ ਪਤਾ, ਇਹਨਾਂ ਨੂੰ ਕਹਿਣ ਦਿਓ,
ਹੂੰ ਹੂੰ ਜੀ।
ਪਰ ਮੈਂ ਜਿੰਨੀ ਕੁ ਲੁਧਿਆਣੇ ਦੀ ਸਥਿਤੀ ਨੂੰ ਸਮਝਦਾ ਵਾਂ ਕਿ ਜੇਕਰ ਧੜੇ ਸਾਰੇ ਤੁਰ ਪੈਂਦੇ ਆ, ਰਾਜਾ ਬੰਦਾ ਤੇ ਕੋਈ ਅਸੰਭਵ ਗੱਲ ਨਹੀਂ ਹੈ ਰਵਨੀਤ ਬਿੱਟੂ ਦਾ ਹਾਰ।
ਹੂੰ ਹੂੰ ਜੀ ਜੀ ਜੀ।
ਕਿਉਂਕਿ ਦੇਖੋ, ਗੱਲ ਇਹ ਸੀ ਕਿ ਜੇ ਸਹਿਮਤੀ ਨਾ ਬਣਦੀ, ਕਾਂਗਰਸ ਬਹੁਤ ਵੱਡੇ ਪੱਧਰ ਤੇ ਪਾਟੋ ਧਾੜ ਦਾ ਸ਼ਿਕਾਰ ਹੋ ਜਾਂਦੀ।
ਹੂੰ
ਉਹਦਾ ਜਿਹੜਾ ਫਰਕ ਪੈਣਾ ਸੀਗਾ ਨਾ, ਉਹ ਇਹ ਪੈਣਾ ਸੀ ਕਿ ਪੱਪੀ ਦੀ ਸਥਿਤੀ ਬਹੁਤ ਮਜ਼ਬੂਤ ਹੋ ਜਾਂਦੀ। ਵੈਸੇ ਤੁਸੀਂ ਇਤਫਾਕ ਵੇਖੋ ਕਿ ਪੱਪੀ ਵੀ ਕਾਂਗਰਸੀ ਰਿਹਾ, ਰਵਨੀਤ ਬਿੱਟੂ ਵੀ ਕਾਂਗਰਸੀ,
ਹੂੰ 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 ਹੂੰ
ਤੇ ਇਹ ਵੀ ਆ ਗਏ,
ਜੀ।
ਮਤਲਬ ਵੜਿੰਗ ਸਾਹਿਬ ਵੀ ਆ ਗਏ।
ਹੂੰ ਹੂੰ
ਤੋ ਜ਼ਿਆਦਾਤਰ ਜੇ ਆਪਾਂ ਦੇਖੀਏ ਤਾਂ ਟੱਕਰ ਦੇ ਵਿੱਚ ਇਹ ਨਜ਼ਰ ਆਉਂਦੇ। ਹਾਲਾਂਕਿ ਹਾਲੇ ਬੈਂਸ ਹੋਰਾਂ ਨੇ ਪੱਤੇ ਖੋਲ੍ਹਣੇ, ਸਭ ਨਾਲੋਂ ਪਤਾ ਹੈ। ਪਿਛਲੇ ਜੇ ਦੋ ਇਲੈਕਸ਼ਨਾਂ ਦੀ ਗੱਲ ਕਰੀਏ, ਐਮਪੀ ਖਲੋ ਕੇ ਇੱਕ ਵਾਰੀ ਦੋ ਲੱਖ ਤੋਂ ਵੱਧ, ਇੱਕ ਵਾਰੀ ਤਿੰਨ ਲੱਖ ਤੋਂ ਵੱਧ ਵੋਟਾਂ ਹਾਸਲ ਕੀਤੀਆਂ ਨੇ ਬੈਂਸ ਨੇ, ਜਾਂ ਉਹਨਾਂ ਦਾ ਸਮਰਥਨ ਜਿਹੜਾ ਉਹ ਇੱਕ ਬਹੁਤ ਕਹਿ ਲਓ ਕਿ ਵੱਡਾ ਪੱਖ ਰਹੇਗਾ ਇਸ ਗੱਲਬਾਤ ਦਾ।
ਹੂੰ ਹੂੰ ਹੂੰ
ਤੋ ਉਹ ਮੇਰਾ ਤਾਂ ਮੰਨਣਾ ਇਹ ਹੋਆ ਕਿ ਰਾਜਾ ਵੜਿੰਗ ਜੇਕਰ ਕੱਢਵਾਂ ਟਾਈਮ ਉੱਥੇ ਲਾ ਦਿੰਦਾ, ਪ੍ਰਚਾਰ ਕਰ ਲੈਂਦਾ, ਧੜੇਬੰਦੀ ਜਿਹੜੀ ਹੈ ਉਹਦਾ ਉਭਾਰ ਨਹੀਂ ਹੁੰਦਾ, ਤੇ ਕੋਈ ਮਤਲਬ ਕਿ ਅਸਚਰਜ ਵਾਲੀ ਗੱਲ ਨਹੀਂ ਹੈ ਕਿ ਜੇ ਰਵਨੀਤ ਬਿੱਟੂ ਉੱਥੋਂ ਹਾਰ ਗਿਆ।
ਹੂੰ ਜੀ ਜੀ। ਤੇ ਮੈਡਮ ਜੀ, ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ, ਜਿਹੜਾ ਬਲਵਿੰਦਰ ਸਿੰਘ ਭਿੰਡਰਾਂ ਵਾਲਿਆਂ ਦਾ ਕਤਲ ਹੋਇਆ, ਉਹ ਭਾਈ ਮਨਜੀਤ ਸਿੰਘ ਕਹਿ ਰਹੇ ਨੇ ਕਿ ਸਾਜ਼ਿਸ਼ ਦੇ ਤਹਿਤ ਹੋਇਆ ਜੀ।
ਦੇਖੋ, ਗੱਲ ਇਹ ਹੈ ਕਿ ਸਾਜ਼ਿਸ਼ ਦਾ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ। ਬਲਵਿੰਦਰ ਸਿੰਘ ਭਿੰਡਰਾਂਵਾਲੇ ਮ੍ਰਿਤਕ ਪਾਏ ਗਏ, ਖੂਨ ਦੇ ਨਾਲ ਦੇਹ ਲੱਥਪੱਥ ਸੀ।
ਜੀ। ਹੂੰ ਹੂੰ
ਉਸ ਤੋਂ ਬਾਅਦ ਦੇਖਿਆ ਗਿਆ ਤਾਂ ਤੁਹਾਨੂੰ ਪਤਾ ਹੀ ਹੈ ਕਿਲਿੰਗਸ ਦੀ ਇੱਕ ਲੜੀ ਚੱਲਦੀ ਹੈ, ਤਾਂ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ।
ਹੂੰ
ਅੱਜ ਤਾਂ ਆਸਟ੍ਰੇਲੀਆ 'ਚ ਵੀ ਖਬਰ ਆਈ ਪਈ ਸੀਗੀ ਕਿ ਉੱਥੇ ਵੀ ਦਾਅਵਾ ਕੀਤਾ ਗਿਆ ਕਿ ਸਪਾਈਂਗ ਪੋਸਟ ਦੇ ਹੇਠ ਉੱਥੋਂ ਕੁਛ ਇੰਡੀਅਨ, ਪਤਾ ਨਹੀਂ ਹੁਣ ਅਧਿਕਾਰੀ ਸਨ ਕਥਿਤ ਤੌਰ ਤੇ ਜਾਂ ਜਸੂਸ ਕੋਈ ਹੋਰ ਸਨ, ਉਹ ਕੱਢੇ ਗਏ, ਖੈਰ ਏਜੰਟ ਕਹਿ ਲਓ।
ਹੂੰ ਹੂੰ ਹੂੰ
ਵੀ ਇਹਨਾਂ ਚੀਜ਼ਾਂ ਨੂੰ ਜਦੋਂ ਫਿਰ ਇੱਧਰ ਜੋੜਿਆ ਜਾਂਦਾ, ਖਾਸ ਤੌਰ ਤੇ ਹੁਣ ਤੁਹਾਨੂੰ ਪਤਾ ਹੀ ਹੈ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੈਮਿਲੀ ਦਾ ਕੋਈ ਮੈਂਬਰ ਹੋਏਗਾ ਜਾਂ ਕਰਤਾਰ ਸਿੰਘ ਭਿੰਡਰਾਂਵਾਲੇ, ਤਾਂ ਮਤਲਬ ਕਿ ਇਹ ਜਿਹੜੇ ਦਮਦਮੀ ਟਕਸਾਲ ਵਾਲੇ, ਕਿਸੇ ਦਾ ਵੀ ਮੰਨ ਲਓ ਕੋਈ ਇਸ ਤਰ੍ਹਾਂ ਦਾ ਪਰਿਵਾਰਕ ਮੈਂਬਰ ਹੈ, ਉਹਦਾ ਕੋਈ ਨੁਕਸਾਨ ਹੁੰਦਾ ਤਾਂ ਸ਼ੱਕ ਸ਼ੁਬਾ ਤੇ ਹੋਏਗਾ ਨਾ ਜ਼ਾਰਾ ਜੀ।
ਹੂੰ ਹੂੰ ਹੂੰ
ਤੋ ਗੱਲ ਇਹ ਹੈ ਕਿ ਪੁਲਿਸ ਇਹਦੇ ਤੋਂ ਬਿਲਕੁਲ ਆਪੋਜ਼ਿਟ ਕਾਰਨ ਦੱਸ ਰਹੀ ਹੈ। ਪੁਲਿਸ ਨੇ ਇਹ ਅਪੀਲ ਵੀ ਕੀਤੀ ਆ ਕਿ ਕਿਰਪਾ ਕਰਕੇ ਇਹ ਜੋ ਸਾਜ਼ਿਸ਼ ਵਾਲੀ ਥਿਊਰੀ ਦਿੱਤੀ ਜਾ ਰਹੀ ਹੈ, ਇਹਦੇ ਤੇ ਗੌਰ ਨਾ ਕਰੋ।
ਜੀ।
ਮਸਲਾ ਕੀ ਆ? ਉਹ ਮਸਲਾ ਕਹਿੰਦੇ ਵੀ ਇਹਨਾਂ ਦਾ ਕੋਈ ਸੇਵਾਦਾਰ ਸੀ ਉੱਥੇ, ਸ਼ਾਇਦ ਰਮਨਦੀਪ ਸਿੰਘ ਉਹਦਾ ਨਾਮ ਸੀਗਾ।
ਹੂੰ ਹੂੰ
ਵੀ ਰਮਨਦੀਪ ਸਿੰਘ ਕਿਤੇ ਨਸ਼ਾ ਪੱਤਾ ਕਰਦਾ ਸੀਗਾ, ਇਹ ਰੋਕਦੇ ਸਨ। ਇਹਨਾਂ ਨੇ ਕਿਹਾ ਸੀਗਾ ਕਿ ਨਹੀਂ ਤਾਂ ਫਿਰ ਤੈਨੂੰ ਇਹ ਜਿਹੜਾ ਗੁਰਦੁਆਰਾ ਹੈ ਛੱਡਣਾ ਪਊਗਾ, ਕਿਉਂਕਿ ਇੱਕ ਗੁਰਦੁਆਰਾ ਸੀ ਕਸਬਾ ਘੁਮਾਣ ਦੇ ਕੋਲ ਮਹਿਤਾ ਰੋਡ ਤੇ ਗੁਰਦੁਆਰਾ ਸੀਗਾ, ਤੇ ਅਠਵਾਲ ਪੁਲ ਜਿਹੜਾ ਉੱਥੇ ਵੱਜਦਾ ਗੁਰੂ ਰਾਮ ਅਮਰਦਾਸ ਜੀ ਦਾ ਗੁਰਦੁਆਰਾ ਹੈ।
ਹੂੰ
ਤਾਂ ਉੱਥੋਂ ਉਹਨੂੰ ਕੱਢਣ ਦਾ ਸ਼ਾਇਦ ਉਹਨਾਂ ਨੇ ਕੋਈ ਉਹਨੂੰ ਕੋਈ ਚੇਤਾਵਨੀ ਦਿੱਤੀ ਹੈ ਜਾਂ ਉਹਨੂੰ ਕਿਹਾ, ਤਾਂ ਆਂਦੇ ਆ ਕਿ ਗੁੱਸੇ 'ਚ ਉਹਨੇ ਕਤਲ ਕੀਤਾ।
ਜੀ।
ਹੁਣ ਇਹ ਕਿੰਨਾ ਕੁ ਕਿੰਨਾ ਕੁ ਨਹੀਂ ਮੈਨੂੰ ਨਹੀਂ ਪਤਾ, ਪਰ ਦੋ ਮਤਲਬ ਕਿ ਇੱਕ ਪਾਸੇ ਸ਼ੱਕ ਹੈ ਤਾਂ ਦੂਸਰੇ ਪਾਸੇ ਪੁਲਿਸ ਦਾ ਐਂਗਲ ਹੈ, ਦੋ ਥਿਊਰੀਆਂ ਜਿਹੜੀਆਂ ਸਾਹਮਣੇ ਆ ਰਹੀਆਂ।
ਹੂੰ ਹੂੰ ਜੀ। ਤੇ ਮਿੰਟੂ ਜੀ, ਅਗਲੀ ਗੱਲ ਕਰੀਏ ਆਪਾਂ, ਗੋਲਡੀ ਬਰਾੜ ਦੇ ਮਾਰੇ ਜਾਣ ਦੀ ਖਬਰ ਉੱਡੀ ਹੈ ਜੀ।
ਹਾਂਜੀ, ਇੱਥੇ ਅੱਜ ਦਿਨ ਭਰ ਪੰਜਾਬ ਦੇ ਵਿੱਚ ਇਹ ਚਰਚਾ ਚੱਲੀ ਹੈ ਕਿ ਫਰੈਜ਼ਨੋ ਦੇ ਵਿੱਚ ਕੋਈ ਸ਼ੂਟ ਆਊਟ ਹੋਇਆ ਹੈ ਤੇ ਉੱਥੇ ਦੋ ਬੰਦਿਆਂ ਨੂੰ ਗੋਲੀ ਲੱਗੀ ਆ, ਇੱਕ ਬੰਦਾ ਮਰ ਗਿਆ, ਇੱਕ ਫੱਟੜ
ਜੀ। ਜੀ।
ਅਸੀਂ ਵੀ ਅਮਰੀਕਾ ਚਲੋ ਜਿੰਨੇ ਕੁ ਬੰਦੇ ਹੈਗੇ ਨੇ ਜਾਣ ਪਛਾਣ ਵਾਲੇ ਪਤਾ ਕੀਤਾ ਇੱਥੇ ਜਿੰਨੇ ਵੀ ਸੀਗੇ, ਉਹ ਮਤਲਬ ਕਿ ਕਿਤੋਂ ਕਨਫਰਮ ਨਹੀਂ ਹੋਇਆ।
ਹੂੰ ਹੂੰ
ਤੁਹਾਡੇ ਕੋਲ ਕੋਈ ਲੇਟੈਸਟ ਅਪਡੇਟ ਹੋਈ ਤਾਂ ਤੁਸੀਂ ਜ਼ਰੂਰ ਅਪਡੇਟ ਕਰ ਦੇਣਾ।
ਹੂੰ
ਇੱਥੇ ਦਿਨ ਭਰ ਅੰਦਾਜ਼ੇ ਚੱਲਦੇ ਰਹੇ, ਪਰ ਮੈਂ ਪੁਸ਼ਟੀ ਕਰਨ ਦੇ ਸਮਰੱਥ ਨਹੀਂ ਹੈਗਾ।
ਜੀ ਜੀ। ਹੂੰ ਹੂੰ
ਪਰ ਇੱਥੇ ਜਿੰਨੀ ਕੁ ਸਾਡੀ ਮਤਲਬ ਕਿ ਪਹੁੰਚ ਹੈਗੀ ਆ, ਪੰਜਾਬ ਪੁਲਿਸ ਖੁਦ ਕਨਫਰਮ ਨਹੀਂ ਹੈ।
ਠੀਕ ਹੈ, ਠੀਕ ਹੈ।
ਪੰਜਾਬ ਪੁਲਿਸ ਵੀ ਗ੍ਰਹਿ ਮੰਤਰਾਲੇ ਦੇ ਥਰੂ ਇਹ ਪਤਾ ਕਰਵਾਉਣ ਚ ਜੁਟੀ ਹੋਈ ਆ ਕਿ ਇਹ ਖਬਰ ਸੱਚ ਹੈ ਕਿ ਝੂਠ ਆ।
ਹੂੰ ਹੂੰ ਜੀ ਜੀ।
ਇੰਨਾ ਕੁ ਪਤਾ ਜ਼ਰੂਰ ਲੱਗ ਸਕਿਆ ਕਿ ਖੁਦ ਪੁਲਿਸ ਵੀ ਕਨਫਰਮ ਨਹੀਂ ਹੈ, ਕਿਉਂਕਿ ਮਾਨ ਸਾਹਿਬ ਨੇ ਜੋ ਕੜੀ ਘੋਲੀ ਸੀ ਤੁਹਾਨੂੰ ਯਾਦ ਹੈ, ਮੈਨੂੰ ਹਾਂਜੀ।
ਜੀ। ਕੈਲੀਫੋਰਨੀਆ ਪੁਲਿਸ ਵਾਲੀ।
ਸੋ ਇਸ ਕਰਕੇ ਪੁਲਿਸ ਕੋਈ ਫਜ਼ੀਅਤ ਨਹੀਂ ਕਰਵਾਉਣਾ ਚਾਹੁੰਦੀ ਆਪਣੀ, ਨਾ ਹੀ ਹੁਣ ਤੱਕ ਵਿਦੇਸ਼ ਮੰਤਰਾਲੇ ਜਾਂ ਹੋਮ ਮਿਨਿਸਟਰੀ ਨੇ ਕਿਸੇ ਨੇ ਕੋਈ ਕਨਫਰਮੇਸ਼ਨ ਇੱਥੇ ਦਿੱਤੀ ਆ।
ਹੂੰ ਹੂੰ
ਹੁਣ ਰੌਲਾ ਇਹ ਹੈ ਕਿ ਅਮਰੀਕਾ ਦਾ ਸਿਸਟਮ ਤੁਹਾਨੂੰ ਪਤਾ ਹੀ ਹੈ, ਤੁਸੀਂ ਇੱਥੇ ਰਹਿੰਦੇ ਹੋ, ਸਾਨੂੰ ਤੇ ਇੰਨਾ ਨਹੀਂ ਪਤਾ ਕਿ ਅਮਰੀਕਾ ਦੇ ਨਾਲ ਤਾਲੁਕਾਤ ਵੀ ਥੋੜੇ ਜਿਹੇ ਨਿੱਜਰ ਮਾਮਲੇ 'ਚ, ਪੰਨੂ ਮਾਮਲੇ 'ਚ ਤਾਲੁਕਾਤ ਵੀ ਜਿਹੜੇ ਆ ਉਹ ਥੋੜੇ ਵਿਗੜੇ ਹੋਏ ਨੇ।
ਜੀ ਜੀ। ਹੂੰ ਹੂੰ
ਸੋ ਇਸ ਵਾਸਤੇ ਉਹ ਜਾਣਕਾਰੀ ਇੰਨੇ ਸ਼ਾਰਟ ਟਾਈਮ ਦੇ ਵਿੱਚ ਮਿਲ ਗਈ ਹੋਏਗੀ ਮੈਨੂੰ ਨਹੀਂ ਲੱਗਦਾ। ਹੌਲੀ ਹੌਲੀ ਠੀਕ ਹੈ ਇਨਫੋਰਮੇਸ਼ਨ ਨਿਕਲ ਆਏਗੀ, ਉਹ ਤੇ ਕੋਈ ਵੱਡੀ ਗੱਲ ਨਹੀਂ ਹੈ, ਪਰ ਹਾਲ ਫਿਲਹਾਲ ਇੱਥੇ ਇਸ ਤਰ੍ਹਾਂ ਦੀ ਕੋਈ ਵੀ ਪੁਸ਼ਟੀ ਜਿਹੜੀ ਉਹ ਨਹੀਂ ਹੋਈ।
ਹੂੰ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪੁਲਿਸ ਵੀ ਲੱਗੀ ਹੋਈ ਆ। ਹਾਂ, ਇੱਕ ਚੀਜ਼ ਹੋਰ ਸੁਣਨ ਨੂੰ ਮਿਲ ਰਹੀ ਆ ਕਿ ਇਹ ਗੋਲਡੀ ਬਰਾੜ ਨਹੀਂ, ਕੋਈ ਹੈ ਗੋਲਡੀ ਸੀਗਾ, ਪਰ ਇਹ ਸ਼ਾਇਦ ਐਨ ਡੀ ਪੀ ਐਸ ਮਾਮਲਿਆਂ ਦੇ ਵਿੱਚ ਵਾਂਟਡ ਸੀਗਾ ਪੰਜਾਬ ਪੁਲਿਸ ਦੇ ਵਿੱਚ।
ਜੀ। ਹੂੰ। ਜੀ। ਹੂੰ ਹੂੰ।
ਤੋ ਆਹ ਗੱਲਾਂ ਇੱਥੇ ਜਿੰਨੀਆਂ ਕੁ ਅਸੀਂ ਸੁਣੀਆਂ ਨੇ ਅੱਜ, ਤੇ ਇਸ ਕਰਕੇ ਆਪਾਂ ਤੇ ਕੋਈ ਪੁਸ਼ਟੀ ਨਹੀਂ ਕਰ ਸਕਦੇ। ਹਾਂ, ਚਰਚਾ ਜ਼ਰੂਰ ਅੱਜ ਦਿਨ ਭਰ ਇਸ ਖਬਰ ਦੀ ਜਿਹੜੀ ਹੈ ਹੁੰਦੀ ਰਹੀ।
ਜੀ ਬਿਲਕੁਲ ਮਿੰਟੂ ਜੀ, ਕਈ ਜਿਹੜੀਆਂ ਵੈਬਸਾਈਟਾਂ ਸੀਗੀਆਂ ਮੈਂ ਸਵੇਰੇ ਉੱਠ ਕੇ ਪੜ੍ਹ ਰਿਹਾ ਸੀਗਾ ਇੱਥੇ ਤੁਹਾਡੇ ਉਦੋਂ ਸ਼ਾਮ ਹੈਗੀ ਆ, ਆਥਣ ਜਿਹਾ ਹੁੰਦਾ ਹਨਾ, ਉਹਨਾਂ ਨੇ ਕਈ ਇੰਡੀਅਨ ਵੈਬਸਾਈਟਾਂ ਨੇ ਤਾਂ ਲਿੰਕ ਹੀ ਚੱਕਤਾ ਜਿਹੜੀ ਇਹ ਖਬਰ ਛਾਪੀ ਸੀਗੀ।
ਹਾਂਜੀ
ਹਾਂ, ਜਿਹੜੀ ਜਿੰਨਾ ਇਲਾਕਿਆਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਉੱਥੇ ਗੋਲੀ ਚੱਲੀ ਹੈ, ਉੱਥੇ ਗੋਲੀ ਚੱਲਣ ਦੀ ਵਾਰਦਾਤ ਜ਼ਰੂਰ ਵਾਪਰੀ ਹੈ, ਉਹਦੇ ਵਿਕਟਮ ਕਿਹੜੇ ਨੇ ਜਾਂ ਕਾਰਨ ਕੀ ਹੈ, ਇਹਦੇ ਬਾਰੇ ਹਾਲੇ ਕੁਝ ਵੀ ਪੁਲਿਸ ਨੇ ਇੱਧਰੋਂ ਕੋਈ ਰਿਲੀਜ਼ ਨਹੀਂ ਕੀਤਾ, ਕੁਝ ਵੀ ਅਧਿਕਾਰਕ ਤੌਰ ਤੇ ਆਪਾਂ ਜਿਹਨੂੰ ਪੁਸ਼ਟੀ ਕਹਿ ਦਿੰਦੇ ਹਾਂ।
ਜੀ ਨਹੀਂ, ਉਹ ਤੇ ਹੁਣ ਇਹੀ ਇੱਧਰ ਖਬਰ ਆ ਕਿ ਵੇਖੋ ਕਿ ਗੋਲਡੀ ਬਰਾੜ ਦੇ ਮਰਨ ਦੀ ਖਬਰ ਜ਼ਰੂਰ ਆ, ਜ਼ਿੰਮੇਵਾਰੀਆਂ ਵੀ ਲਈਆਂ ਗਈਆਂ, ਪਰ ਕਨਫਰਮੇਸ਼ਨ ਹੈ ਨਹੀਂ ਕਿਤੇ।
ਹੂੰ। ਹਾਂਜੀ। ਜੀ ਜੀ। ਤੇ ਮਿੰਟੂ ਜੀ ਅਗਲੀ ਖਬਰ ਦੇ ਵੱਲ ਚੱਲੀਏ। ਇੱਕ ਲੰਘੇ ਦਿਨ ਇੱਕ ਬੜੀ ਵਿਲੱਖਣ ਜਿਹੀ ਖਬਰ ਸਾਹਮਣੇ ਆਈ ਸੀ, ਕਹਿੰਦੇ ਸਟੂਡੈਂਟਸ ਨੇ ਜੈ ਸ਼੍ਰੀ ਰਾਮ ਲਿਖਤਾ ਪੇਪਰ ਦੇ ਵਿੱਚ ਤੇ ਕੁਝ ਕ੍ਰਿਕਟ ਖਿਡਾਰੀਆਂ ਦੇ ਨਾਂ ਲਿਖਤੇ ਤੇ ਉਹਨਾਂ ਨੂੰ ਪਾਸ ਕਰ ਦਿੱਤਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਕੋਈ ਨਵਾਂ ਖੁਲਾਸਾ ਹੋਇਆ ਜੀ?
ਦੇਖੋ, ਇਹਦੇ ਵਿੱਚ ਖੁਲਾਸਾ ਇਹ ਹੈ ਕਿ ਆਰਟੀਆਈ ਦੇ ਥਰੂ ਇਹ ਸਭ ਕੁਝ ਸਾਹਮਣੇ ਆਇਆ ਸੀਗਾ।
ਜੀ। ਜੀ।
ਆਰਟੀਆਈ ਰਾਹੀਂ ਕੀ ਹੈ ਕਿ ਆਨਸਰ ਸ਼ੀਟਾਂ ਜਿਹੜੀਆਂ ਉਹ ਮਿਲ ਜਾਂਦੀਆਂ ਨੇ।
ਜੀ।
ਮੈਂ ਖੁਦ ਵੀ ਇੱਕ ਯੂਨੀਵਰਸਿਟੀ ਨੂੰ ਚੱਕਰਾਂ 'ਚ ਪਾਇਆ ਸੀ ਕਿਉਂਕਿ ਉਹਨਾਂ ਨੇ ਮੈਨੂੰ ਫੇਲ ਕਰਤਾ ਸੀ ਪੰਜਾਬੀ 'ਚ, ਤੇ ਮੈਂ ਬੜਾ ਪਰੇਸ਼ਾਨ ਸੀਗਾ।
ਠੀਕ ਹੈ ਜੀ।
ਤਾਂ ਫਿਰ ਮੈਂ ਮਤਲਬ ਕਿ ਮੈਂ ਕੌਨਫੀਡੈਂਟ ਸੀਗਾ, ਮੈਂ ਘੱਟੋ ਘੱਟ ਪੰਜਾਬੀ 'ਚ ਤੇ ਨਹੀਂ ਯਾਰ ਫੇਲ ਹੋ ਸਕਦਾ।
ਹੂੰ।
ਤਾਂ ਫਿਰ ਸਾਰੀ ਉਹਨਾਂ ਦੀ ਖੇਡ ਸਾਹਮਣੇ ਆ ਗਈ।
ਹੂੰ ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਜਦੋਂ ਸ਼ੱਕ ਹੁੰਦਾ ਹੈ, ਕੋਈ ਵਾਧ ਘਾਟ ਦਾ ਕੋਈ ਇਮਕਾਨ ਹੁੰਦਾ, ਤਾਂ ਉਹ ਆਨਸਰ ਸ਼ੀਟਾਂ ਜਿਹੜੀਆਂ ਉਹ ਲਈਆਂ ਜਾ ਸਕਦੀਆਂ ਨੇ ਆਰਟੀਆਈ ਦੇ ਜ਼ਰੀਏ।
ਹੂੰ ਹੂੰ।
ਤਾਂ ਇੱਥੇ ਕੀ ਹੈ ਕਿ ਜੋ ਇਹ ਸਾਰਾ ਕੁਝ ਤੁਸੀਂ ਖਬਰ ਦਾ ਕੋਟ ਕੀਤਾ ਹੈ ਕਿ ਜੈ ਸ਼੍ਰੀ ਰਾਮ ਲਿਖ ਦਿੱਤਾ ਜਾਂ ਕੁਛ ਨੇ ਮਤਲਬ ਕਿ ਖਿਡਾਰੀਆਂ ਦਾ ਨਾਮ ਲਿਖ ਦਿੱਤਾ, ਤਾਂ ਉਹ ਜੋ ਪੂਰਵਾਂਚਲ ਯੂਨੀਵਰਸਿਟੀ ਦੇ ਵਿੱਚ ਵਾਪਰਿਆ ਸਾਰਾ ਕੁਝ, ਇੱਕ ਪ੍ਰੋਫੈਸਰ ਨੇ ਇਹਦੇ ਵਿੱਚ ਬੜਾ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਜਿਸ ਨੇ ਇਹ ਸਭ ਕੁਝ ਕੀਤਾ ਸੀ।
ਜੀ ਜੀ। ਹੂੰ ਹੂੰ। ਜੀ।
ਉਹਨਾਂ ਦਾ ਨਾਮ ਹੈ ਡਾਕਟਰ ਵਿਨੈ ਵਰਮਾ।
ਠੀਕ ਹੈ ਜੀ।
ਉਹਨਾਂ ਨੂੰ ਬਰਖਾਸਤ ਕਰਨ ਦੀ ਵੈਸੇ ਤੇ ਤਿਆਰੀ ਕੀਤੀ ਜਾ ਰਹੀ ਆ ਤੇ ਯੂਨੀਵਰਸਿਟੀ ਦੇ ਕੰਮਾਂ ਕਾਰਾਂ ਤੋਂ ਉਹਨਾਂ ਨੂੰ ਪਹਿਲਾਂ ਹੀ ਲਹਿਦਾ ਕਰ ਦਿੱਤਾ ਹੈ।
ਹੂੰ ਹੂੰ।
ਵਰਮਾ ਨੇ ਇੱਕ ਗੱਲ ਕਹੀ ਆ ਕਿ ਜੋ ਉੱਥੇ ਦੇ ਵੀਸੀ ਆ, ਵਾਈਸ ਚਾਂਸਲਰ, ਉਹਨਾਂ ਨੇ ਮੈਨੂੰ ਕਿਹਾ ਕਿ ਇਹ ਬੰਦੇ ਜਿਹੜੇ ਆ ਬਦਮਾਸ਼ ਆਦਮੀ ਨੇ, ਜਦੋਂ ਕਿਤੇ ਵੀ ਧਰਨਾ ਪ੍ਰਦਰਸ਼ਨ ਹੁੰਦਾ ਇਹ ਬੈਠੇ ਹੁੰਦੇ, ਮੋਹਰੀ ਹੁੰਦੇ ਦਲਾਂ ਦੇ,
ਜੀ। ਹੂੰ। ਠੀਕ ਹੈ। ਹੂੰ ਹੂੰ
ਤੇ ਜਿਵੇਂ ਤਿਵੇਂ ਕਰਕੇ ਇਹਨਾਂ ਨੂੰ ਪਾਸ ਕਰ ਦਿਓ ਤੇ ਬਈ ਕੁਝ ਵੀ ਬੋਲਣਾ ਨਹੀਂ, ਤੇ ਗਾਂਹ ਦੀ ਫਿਰ ਕਹਾਣੀ ਤੁਹਾਡੇ ਸਭ ਦੇ ਸਾਹਮਣੇ।
ਸਾਹਮਣੇ ਜੀ।
ਪਰ ਗੱਲ ਇਹ ਆ ਕਿ ਉਹਨਾਂ ਨੇ ਨਾਲ ਇਹ ਵੀ ਤਰਕ ਦਿੱਤਾ ਹੈ ਕਿ ਵੇਖੋ ਕੋਈ ਪ੍ਰੋਫੈਸਰ ਆਪਣੇ ਦਮ ਤੇ ਅਜਿਹਾ ਨਹੀਂ ਕਰ ਸਕਦਾ ਜਦੋਂ ਤੱਕ ਉੱਤੋਂ ਪ੍ਰੈਸ਼ਰ ਨਾ ਹੋਵੇ।
ਹੂੰ ਹੂੰ ਹੂੰ
ਮੇਰੇ ਖਿਆਲ ਦੇ ਨਾਲ ਦੇਖੋ ਇਕੱਲੇ ਪ੍ਰੋਫੈਸਰਾਂ ਦਾ ਫਿਰ ਕੀ ਕਸੂਰ ਹੈ?
ਜੀ ਜੀ।
ਉਹ ਤੇ ਆਪਦੀ ਜੌਬ ਬਚਾਉਣ ਵਾਸਤੇ, ਹਾਲਾਂਕਿ ਚਲੋ ਮਾੜਾ ਕੀਤਾ, ਮੈਂ ਉਹਨਾਂ ਨੂੰ ਬਰੀ ਨਹੀਂ ਕਰਦਾ, ਉਹਨਾਂ ਨੇ ਮਾੜਾ ਕੀਤਾ, ਉਹਨਾਂ ਨੂੰ ਚਾਹੀਦਾ ਸੀ ਤੁਰੰਤ ਬਈ ਲਿਖਦੇ। ਤੁਹਾਨੂੰ ਪਤਾ ਨਾ ਜਿਹੜੇ ਯੂਨੀਵਰਸਿਟੀ ਦੇ ਚਾਂਸਲਰ ਹੁੰਦੇ ਆ, ਰਾਜਪਾਲ ਜਾਂ ਉਪ ਰਾਸ਼ਟਰਪਤੀ, ਉੱਥੇ ਲਿਖਿਆ ਜਾਣਾ ਚਾਹੀਦਾ ਸੀ ਉਹਨਾਂ ਨੂੰ ਕਿ ਐ ਤਾਂ ਬਈ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ।
ਹੂੰ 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 ਹਾਂਜੀ।
ਪਰ ਇਹ ਤੁਸੀਂ ਦੇਖ ਲਓ ਕਿ ਕਿੰਨੀਆਂ ਨਾਮ ਨਿਹਾਦ ਮਿਸਾਲਾਂ ਸਾਡੇ ਸਾਹਮਣੇ ਕਿ ਯੂਨੀਵਰਸਿਟੀ 'ਚ ਵੀ ਇਸ ਤਰ੍ਹਾਂ ਦੀ ਸੋਚ ਚੱਲ ਰਹੀ ਹੈ।
ਹੂੰ
ਠੀਕ ਹੈ, ਲਫੰਗੇ, ਅਸੀਂ ਤੇ ਆਪ ਆਪਦੇ ਕਾਲਜ ਦੇ ਲਫੰਗੇ ਸੀ, ਸਿੱਧੀ ਗੱਲ ਮੈਂ ਕਹਾਂ, ਲਫੰਗੇ ਹਰ ਥਾਂ ਤੇ ਹੁੰਦੇ ਨੇ, ਹਰ ਯੂਨੀਵਰਸਿਟੀ 'ਚ ਹੁੰਦੇ ਆ, ਹਰ ਕਾਲਜ 'ਚ ਹੁੰਦੇ ਆ, ਈਵਨ that school 'ਚ ਵੀ ਹੁੰਦੇ ਨੇ।
ਹੂੰ ਜੀ। ਹੂੰ ਹੂੰ ਜੀ।
ਪਰੰਤੂ ਕੋਈ ਕਿਸੇ ਕਿਸਮ ਦਾ ਨਿਜ਼ਾਮ ਇਸ ਤਰ੍ਹਾਂ ਝੁਕ ਜਾਵੇ ਫਿਰ ਤੇ ਬੇੜਾ ਗਰਕ ਹੀ ਸਮਝੋ ਨਾ। ਚਲੋ ਬਥੇਰਾ ਕੁਝ ਚੱਲਦਾ ਹੁੰਦਾ ਹੈ, ਨੰਬਰ ਲੱਗ ਵੀ ਜਾਂਦੇ ਆ, ਨੰਬਰ ਘੱਟ ਵੀ ਹੋ ਜਾਂਦੇ ਆ, ਬਹੁਤ ਕੁਝ ਚੱਲਦਾ ਹੈ ਇੰਡੀਆ 'ਚ।
ਹੂੰ
ਪਰੰਤੂ ਇਸ ਤਰ੍ਹਾਂ ਬਈ ਡਰ ਕੇ ਜੈ ਸ਼੍ਰੀ ਰਾਮ ਲਿਖਣ ਵਾਲਿਆਂ ਨੂੰ ਇਹ ਕੋਈ ਨਾਰਾ ਲਿਖਣ ਤੋਂ ਕੋਈ ਪ੍ਰੋਬਲਮ ਨਹੀਂ ਹੈ। ਉੱਥੇ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਉੱਥੇ ਕੋਈ ਲਿਖ ਦਿੰਦਾ ਤਾਂ ਕੀ ਆਪਾਂ ਕਹਿ ਦਿੰਦੇ ਕਿ ਇਹਨੂੰ ਪਾਸ ਕਰ ਦਿਓ?
ਹੂੰ ਹੂੰ
ਨਹੀਂ, ਗੱਲ ਤੇ ਇਹ ਆ ਕਿ ਇਹ ਜਿਹੜੇ ਬੰਦੇ ਆ ਕਿ ਉਹ ਜੈ ਸ਼੍ਰੀ ਰਾਮ, ਯਾਨੀ ਤੁਸੀਂ ਸਮਝ ਸਕਦੇ ਹੋ ਨਾ ਕਿਸੇ ਖਾਸ ਵਿਚਾਰਧਾਰਾ ਨੂੰ ਰਿਪਰੈਜ਼ੈਂਟ ਕਰਦੇ ਸਨ ਉੱਥੇ ਯੂਨੀਵਰਸਿਟੀ 'ਚ।
ਹਾਂਜੀ। ਹੂੰ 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 ਸਹੀ ਸੀ ਬਿਲਕੁਲ।
ਤਾਂ ਇਹ ਇਹ ਚੀਜ਼ ਜਿਹੜੀ ਆ ਉਹ ਦੇਖਣ ਵਾਲੀ ਹੈ ਕਿ ਉਹਨਾਂ ਦਾ ਦਬਾਅ ਇੰਨਾ ਹੈ ਕਿ ਹੁਣ ਉੱਥੋਂ ਦਾ ਜਿਹੜਾ ਨਿਜ਼ਾਮ ਹੈ ਯੂਨੀਵਰਸਿਟੀ ਦਾ, ਉਹ ਨਿਜ਼ਾਮ ਹੀ ਕਹਿ ਲਓ ਕਿ ਰੇਂਗਣ ਲੱਗ ਪਿਆ ਉਹਨਾਂ ਦੇ ਮੂੰਹ।
ਜੀ।
ਤੇ ਅੱਗੇ ਵੀ ਆਪਾਂ ਵੇਖਿਆ ਇੱਕ ਯੂਨੀਵਰਸਿਟੀ ਤੇ ਜਾ ਕੇ ਬਲਾਤਕਾਰ ਹੀ ਕਰ ਦਿੱਤਾ ਸੀ ਇਹਨਾਂ ਦੇ ਗੁੰਡਿਆਂ ਨੇ, ਤੇ ਮੁੜ ਕੇ ਉਹ ਮੱਧ ਪ੍ਰਦੇਸ਼ ਤੋਂ ਕੰਪੇਨ 'ਚ ਚਲੇ ਗਏ ਸਨ, ਇਹਨਾਂ ਦੇ I T cell 'ਚ ਕੰਮ ਕਰਦੇ ਸੀ, ਤੁਹਾਡੇ ਸਾਹਮਣੇ ਬਲਾਤਕਾਰੀ ਕੌਣ ਨਿਕਲੇ ਸਨ
ਹੂੰ ਹੂੰ ਜੀ ਜੀ ਜੀ।
ਇਹਨਾਂ ਦੇ ਤੇ ਤੁਹਾਨੂੰ ਪਤਾ ਹੀ ਆ। ਵੇਖ ਲਓ ਹੁਣ ਮੈਂਬਰ ਪਾਰਲੀਮੈਂਟ ਤੱਕ ਇਹ ਸਾਰਾ ਕੁਝ ਜਿਹੜਾ ਚੱਲ ਰਿਹਾ ਹੈ, ਸੋ ਇਹਦੇ ਵਿੱਚ ਜਾਂਚ ਪੜਤਾਲ ਹੋਣੀ ਚਾਹੀਦੀ।
ਹੂੰ
ਜੇ ਵੀਸੀ ਦਬਾਅ ਪਾ ਰਿਹਾ ਸੀ ਤੇ ਫਿਰ ਸਭ ਤੋਂ ਪਹਿਲਾਂ ਤੇ ਵੀਸੀ ਰਗੜਿਆ ਜਾਣਾ ਚਾਹੀਦਾ।
ਜੀ ਜੀ। ਅ, ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ, ਸ਼ੁਕਰੀਆ।
ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।